ਹਾਂਜੀ, ਸਤਿ ਸ਼੍ਰੀ ਅਕਾਲ ਜੀ। Study Circle Badrukhan ਵੱਲੋਂ ਅਤੇ ਸਾਰੇ ਹੀ ਪੇਰੈਂਟਸ, ਬੱਚਿਆਂ ਦੇ ਮਾਪਿਆਂ ਸਾਹਿਬਾਨ ਵੱਲੋਂ ਉਹਨਾਂ ਦੇ ਪੂਰੇ ਸਹਿਯੋਗ ਸਦਕਾ ਅਸੀਂ ਅੱਜ ਐਤਵਾਰ ਨੂੰ ਲੈ ਕੇ ਚੱਲੇ ਹਾਂ ਬੱਚਿਆਂ ਨੂੰ ਪਿੰਗਲਵਾੜਾ ਬ੍ਰਾਂਚ ਸੰਗਰੂਰ ਦੇ ਵਿੱਚ, ਜਿਹਦੇ ਵਿੱਚ ਕਿ ਬੱਚੇ ਆਪਣੇ ਆਪਣੇ ਘਰੋਂ ਪਹਿਨਣ ਯੋਗ ਵਧੀਆ ਕੱਪੜੇ ਜਿਹੜੇ ਹੈਗੇ ਆ ਲੈ ਕੇ ਆਏ ਨੇ। ਉੱਥੇ ਜਿਹੜੇ ਵੀ ਪਿੰਗਲੇ ਜਾਂ ਫਿਰ ਜਿਹੜੇ ਵੀ ਅਨਾਥ ਆਸ਼ਰਮ ਦੇ ਵਿੱਚ ਬੱਚੇ ਜਾਂ ਬਜ਼ੁਰਗ ਰਹਿੰਦੇ ਨੇ, ਉਹਨਾਂ ਦੇ ਲਈ ਅਸੀਂ ਪਹਿਲਾਂ ਪਿਛਲੇ ਸਾਲ ਵੀ ਗਏ ਸੀਗੇ, ਇਸ ਵਾਰ ਵੀ ਅਸੀਂ ਬੱਚਿਆਂ ਨੂੰ ਲੈ ਕੇ ਚੱਲੇ ਹਾਂ ਕਿ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਬੱਚਿਆਂ ਨੂੰ ਪਤਾ ਚੱਲੇ ਭਗਤ ਪੂਰਨ ਸਿੰਘ ਜੀ ਦੇ ਬਾਰੇ ਤੇ ਪਿੰਗਲਵਾੜੇ ਦੇ ਬਾਰੇ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਬੱਚਿਆਂ ਨੂੰ, ਕਿਉਂਕਿ ਆਪਣੇ ਸੰਗਰੂਰ ਬਿਲਕੁਲ ਨੇੜੇ ਹੈ ਬ੍ਰਾਂਚ ਉਹਨਾਂ ਦੀ, ਭਗਤ ਪੂਰਨ ਸਿੰਘ ਜੀ ਵੱਲੋਂ ਬਣਾਈ ਹੋਈ ਜਿਹੜੀ, ਬੱਚਿਆਂ ਨੂੰ ਲੈ ਕੇ ਜਾਇਆ ਕਰੋ, ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਬਾਕੀ ਤੁਹਾਨੂੰ ਪਿੰਗਲਵਾੜੇ ਬ੍ਰਾਂਚ ਲੈ ਕੇ ਜਾਵਾਂਗੇ ਤੇ ਉੱਥੇ ਵੀ ਤੁਹਾਨੂੰ ਜਿਹੜੇ ਹੈਗੇ ਆ ਦਰਸ਼ਨ ਕਰਾਵਾਂਗੇ ਕਿ ਕਿਸ ਤਰ੍ਹਾਂ ਉਹ ਸੇਵਾ ਸੰਭਾਲ ਜਿਹੜੀ ਹੈਗੀ ਕਰ- ਕਰਦੇ ਹੈਗੇ ਆ।
ਪਿੰਗਲਵਾੜਾ ਸੰਗਰੂਰ ਬ੍ਰਾਂਚ ਧੂਰੀ ਰੋਡ ਤੇ ਸਥਿਤ ਹੈ ਅਤੇ ਪਿੰਡ ਬਡਰੁੱਖਾਂ ਤੋਂ ਤਕਰੀਬਨ ਸੱਤ ਕਿਲੋਮੀਟਰ ਦੂਰ ਜਿਹੜੀ ਹੈ ਇਹ ਬ੍ਰਾਂਚ ਹੈ। ਪਿੰਗਲਵਾੜਾ ਦੇ ਮੇਨ ਗੇਟ ਦੇ ਬਿਲਕੁਲ ਬਾਹਰ ਇਹ ਬੋਰਡ ਲੱਗਿਆ ਹੈ, ਜਿਸ ਦੇ ਉੱਤੇ ਕਿ ਕੁਝ ਵੇਰਵੇ ਲਿਖੇ ਹੋਏ ਨੇ ਜੋ ਵੀ ਮਰੀਜ਼ ਇੱਥੇ ਅੰਦਰ ਰਹਿ ਰਹੇ ਨੇ ਉਹਨਾਂ ਦੇ। ਪਿੰਗਲਵਾੜਾ ਦੇ ਅੰਦਰ ਐਂਟਰ ਹੁੰਦੇ ਸਾਰ ਹੀ ਉੱਥੋਂ ਦੇ ਸਟਾਫ ਨੇ ਸਾਡਾ ਸਵਾਗਤ ਕੀਤਾ ਅਤੇ ਸਾਡੇ ਸਾਰੇ ਹੀ ਬੱਚਿਆਂ ਨੂੰ ਅੰਦਰ ਪੂਰਾ ਇੱਕ ਚੱਕਰ ਲਗਵਾਇਆ ਔਰ ਉੱਥੇ ਰਹਿ ਰਹੇ ਮਰੀਜ਼ਾਂ ਦੇ ਨਾਲ ਮਿਲਾਇਆ ਅਤੇ ਉੱਥੋਂ ਦੇ ਪ੍ਰਬੰਧ ਦੇ ਬਾਰੇ ਜਾਣੂ ਕਰਵਾਇਆ। ਇੱਥੇ ਮੇਲ ਅਤੇ ਫੀਮੇਲ ਦੇ ਦੋਨੋਂ ਅਲੱਗ-ਅਲੱਗ ਵਾਰਡ ਬਣੇ ਹੋਏ ਨੇ, ਜਿੱਥੇ ਕਿ ਮੇਲ ਜਿਹੜੇ ਹੈਗੇ ਉਹ ਅਲੱਗ ਰਹਿੰਦੇ ਆ ਔਰ ਫੀਮੇਲ ਅਲੱਗ ਰਹਿੰਦੇ ਆ। ਅੰਦਰ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਇਹ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਜਿਹੜੇ ਹੈਗੇ ਸਾਰੇ ਰਹਿੰਦੇ ਆ। ਔਰ ਉੱਥੇ ਕਈ ਵਿਰਾਸਤੀ ਚੀਜ਼ਾਂ ਵੀ ਸਾਨੂੰ ਦੇਖਣ ਨੂੰ ਮਿਲਿਆ, ਕਿਉਂਕਿ ਇਹ ਟਾਈਮ ਟੂ ਟਾਈਮ ਇੱਥੇ ਕੁਛ ਨਾ ਕੁਛ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਵੀ ਅੰਦਰ ਪੂਰੇ ਪਰਿਵਾਰ ਨਾਲ ਰਲ ਕੇ ਬਣਾਉਂਦੇ ਨੇ। ਇੱਥੇ ਤਿੰਨੋਂ ਟਾਈਮ ਬਹੁਤ ਹੀ ਸਾਫ਼ ਸੁਥਰਾ ਅਤੇ ਤਾਜ਼ਾ ਖਾਣਾ ਜਿਹੜਾ ਹੈਗਾ ਮਰੀਜ਼ਾਂ ਦੇ ਲਈ ਬਣਾਇਆ ਜਾਂਦਾ ਆ।
ਭਗਤ ਪੂਰਨ ਸਿੰਘ ਜੀ ਦਾ ਘਰ ਸਮੁੱਚਾ ਵਿਸ਼ਵ ਸੀ ਅਤੇ ਉਹਨਾਂ ਦਾ ਪਰਿਵਾਰ ਸਮੁੱਚਾ ਸਮਾਜ ਸੀ। ਪਿੰਗਲਵਾੜੇ ਦੇ ਰੋਗੀ ਉਸ ਦੀ ਸੰਤਾਨ ਸੀ ਅਤੇ ਆਪਣੀ ਸੰਤਾਨ ਲਈ ਉਹ ਕੋਈ ਵੀ ਕੁਰਬਾਨੀ ਕਰਨ ਲਈ ਤਿਆਰ ਸਨ। ਇਸ ਲਈ ਆਪਣੇ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਦਾ ਫਿਕਰ ਸੀ, ਜਿਹੜੀ ਕਿ ਵਾਤਾਵਰਨ ਪ੍ਰਦੂਸ਼ਣ ਨਾਲ ਖਰਾਬ ਹੁੰਦੀ ਹੈ। ਹੁਣ ਸਾਨੂੰ ਲਿਜਾਇਆ ਜਾ ਰਿਹਾ ਹੈ ਫੀਮੇਲ ਵਾਰਡ, ਜਿੱਥੇ ਕਿ ਔਰਤਾਂ ਨੂੰ ਇੱਕ ਸਾਈਡ 'ਤੇ ਅਲੱਗ ਰੱਖਿਆ ਜਾਂਦਾ ਹੈ। ਬਹੁਤ ਹੀ ਤਨ ਮਨ ਦੇ ਨਾਲ ਸਾਰੇ ਡਟ ਕੇ ਸੇਵਾ ਕਰਦੇ ਹਨ। ਕੋਈ ਸਿਲਾਈ ਮਸ਼ੀਨ ਦੇ ਨਾਲ ਸੇਵਾ ਕਰਦਾ ਹੈ ਮਰੀਜ਼ਾਂ ਦੇ ਕੱਪੜੇ ਸਿਉਂ ਕੇ, ਅਤੇ ਕੋਈ ਉਹਨਾਂ ਦੇ ਕੱਪੜੇ ਧੋ ਕੇ।
ਉਹਨਾਂ ਦੇ ਦੱਸਣ ਮੁਤਾਬਕ ਸੰਗਰੂਰ ਬ੍ਰਾਂਚ ਦੇ ਵਿੱਚ ਤਕਰੀਬਨ ਦੋ ਸੌ ਅੱਸੀ ਦੇ ਲਗਭਗ ਮਰੀਜ਼ ਰਹਿ ਰਹੇ ਹਨ, ਜਿਨ੍ਹਾਂ ਦੇ ਵਿੱਚੋਂ ਡੇਢ ਸੌ ਤੋਂ ਪਲੱਸ ਜਿਹੜੀਆਂ ਹਨ ਉਹ ਸਿਰਫ ਔਰਤਾਂ ਹਨ, ਜੋ ਕਿ ਉਹਨਾਂ ਨੂੰ ਸੜਕ ਦੇ ਕਿਨਾਰੇ ਲਾਵਾਰਸ ਘੁੰਮਦੀਆਂ ਮਿਲੀਆਂ ਹਨ।
Bye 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 bye.
ਉਹਨਾਂ ਦੇ ਲਈ ਮਾਨੋ ਅਸੀਂ ਹੀ ਸਭ ਕੁਝ ਸੀ, ਉਹਨਾਂ ਦੇ ਭੈਣ ਭਰਾ, ਰਿਸ਼ਤੇਦਾਰ ਅਤੇ ਛੋਟੇ ਬੱਚੇ।
ਨਾਮ ਦੱਸ ਇਹਨਾਂ ਨੂੰ, ਕੀ ਹੈ ਤੇਰਾ? ਇਹਨਾਂ ਨੂੰ ਦੱਸ ਬੱਚਿਆਂ ਨੂੰ। ਦੋ ਨਹੀਂ ਹੈ ਤੇਰੇ ਬੱਚੇ ਨੇ ਦੋ। ਕਿਹੜੇ ਨੇ? ਚੱਲ ਦੇਖ ਫਿਰ ਕਿਹੜੇ ਨੇ, ਕਿਹੜੇ?
ਆ ਤੁਹਾਡੇ ਨੇ।
ਬਾਂਹ ਫੜ, ਕਿਹੜਾ ਹੈਗਾ? ਬਾਂਹ ਫੜ। ਆਹ ਹੈਗਾ।
ਸ਼ਾਬਾਸ਼, ਸਿਰ ਤੇ ਹੱਥ ਰਖਾ ਲਓ, ਸਿਰ ਤੇ ਹੱਥ ਰੱਖੋ।
ਡਰਨਾ ਨਹੀਂ ਬੇਟੇ, ਡਰਨਾ। ਅੱਛਾ, ਇਹ ਤੇਰੇ, ਇਹ ਤੇਰਾ ਮੁੰਡਾ।
ਜਾ ਮਿਲੋ, ਸ਼ਾਬਾਸ਼।
ਅੱਛਾ, ਮੈਨੂੰ ਦੱਸਿਆ ਨਹੀਂ ਪਹਿਲਾਂ ਹੈ। ਇਹਨੂੰ ਗੋਲੀ ਰੱਖ ਲੈ ਫਿਰ, ਰੱਖ ਲੈ ਗੋਲੀ। ਤੂੰ ਤਾਂ ਮੁੰਡੀ ਉਹਨੂੰ ਕਹਿੰਦੀ, ਉਹ ਵੀ ਮੁੰਡਾ।
ਕੁਝ ਕੁ ਮਰੀਜ਼ ਬਹੁਤ ਖੁਸ਼ ਹੋ ਕੇ ਮਿਲਦੇ ਅਤੇ ਕਈਆਂ ਨੂੰ ਸਾਨੂੰ ਜਾਪਿਆ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਤਾਂ ਹਰ ਰੋਜ਼ ਦੀ ਰੂਟੀਨ ਹੈ, ਹਰ ਰੋਜ਼ ਉਹਨਾਂ ਨੂੰ ਮਿਲਣ ਲਈ ਕੋਈ ਨਾ ਕੋਈ ਆਉਂਦਾ ਹੈ ਅਤੇ ਮਿਲ ਕੇ ਚਲਾ ਜਾਂਦਾ ਹੈ। ਲੇਕਿਨ ਜੋ ਪਰਮਾਤਮਾ ਨੇ ਦੁੱਖ ਉਹਨਾਂ ਦੇ ਹਿੱਸੇ ਪਾਏ ਹਨ, ਉਹ ਸ਼ਾਇਦ ਹਰ ਕੋਈ ਨਹੀਂ ਜਾਣ ਸਕਦਾ।
ਸਤਿ ਸ਼੍ਰੀ ਅਕਾਲ ਜੀ।
ਐਨੇ ਦੁੱਖ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਨਾਮ ਸਿਮਰਨ ਹਰ ਰੋਜ਼ ਜਪਾਉਣਾ ਭਗਤ ਪੂਰਨ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ ਕਿ ਇਹਨਾਂ ਦੁੱਖਾਂ ਦੇ ਨਾਲ ਵੀ ਉਹ ਨਾਮ ਸਿਮਰਨ ਹਰ ਰੋਜ਼ ਜਪਿਆ ਕਰਦੇ ਨੇ।
ਹੂੰ ਹੂੰ।
ਦੇਖੀ, ਹੁਣ ਤੂੰ ਬੈਠ ਦੁਬਾਰਾ ਬੈਠੀ।
ਹਰਮਨ, ਤੂੰ ਬੈਠ ਦੁਬਾਰਾ।
ਭਗਤ ਪੂਰਨ ਸਿੰਘ ਜੀ ਦੇ ਇਹਨਾਂ ਕਾਰਜਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਬਹੁਤ ਸਾਰੇ ਅਵਾਰਡ ਮਿਲੇ, ਲੇਕਿਨ ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਸੀ ਪਦਮ ਸ਼੍ਰੀ ਅਵਾਰਡ, ਜੋ ਕਿ ਰਾਸ਼ਟਰਪਤੀ ਵੱਲੋਂ ਉੱਨੀ ਸੌ ਇਕਿਆਸੀ ਦੇ ਵਿੱਚ ਭਗਤ ਪੂਰਨ ਸਿੰਘ ਜੀ ਨੂੰ ਦਿੱਤਾ ਗਿਆ ਸੀ। ਪੂਰੀ ਸੰਸਥਾ ਦੇ ਵਿੱਚ ਚੱਕਰ ਲਗਾਉਣ ਤੋਂ ਬਾਅਦ ਚੀਮਾ ਸਾਹਿਬ ਜੀ ਤੋਂ ਬੱਚਿਆਂ ਨੇ ਆਸ਼ੀਰਵਾਦ ਲਿਆ, ਜੋ ਕਿ ਇੱਥੇ ਬਹੁਤ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਹਨ।
ਆਮ ਸਾਡੇ ਕੋਲ ਮਰੀਜ਼ ਰਹਿੰਦੇ ਨੇ, ਅਸੀਂ ਪੱਕੀ ਗਿਣਤੀ ਕਿਉਂ ਨਹੀਂ ਦੱਸਦੇ? ਜਿਵੇਂ ਅੱਜ ਠੀਕ ਹੋ ਕੇ ਚਾਰ ਮਰੀਜ਼ ਚਲੇ ਗਏ, ਕੱਲ੍ਹ ਨੂੰ ਦੋ ਹੋਰ ਆ ਗਏ ਜਾਂ ਸ਼ਾਮ ਨੂੰ ਹੀ ਦੋ ਹੋਰ ਆ।
ਫਿਰ ਉਹਨਾਂ ਨੇ ਸਾਡੇ ਬੱਚਿਆਂ ਨੂੰ ਗੈਸਟ ਹਾਊਸ ਦੇ ਵਿੱਚ ਬਿਠਾਇਆ ਅਤੇ ਸੰਸਥਾ ਦੇ ਬਾਰੇ ਅਤੇ ਭਗਤ ਪੂਰਨ ਸਿੰਘ ਜੀ ਬਾਰੇ ਬਹੁਤ ਕੁਝ ਸਮਝਾਇਆ। ਉਹਨਾਂ ਦੇ ਦੱਸਣ ਮੁਤਾਬਕ ਪਿੰਗਲਵਾੜਾ ਬ੍ਰਾਂਚ ਦੇ ਵਿੱਚ ਇੱਕ ਦਿਨ ਦਾ ਖਰਚਾ ਤਕਰੀਬਨ ਦਸ ਲੱਖ ਦੇ ਹੈ, ਜੋ ਕਿ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਚੱਲ ਰਿਹਾ ਹੈ।
ਕੰਪਿਊਟਰ ਨਹੀਂ ਦੇਖਣਾ ਪੈਂਦਾ, ਸਾਨੂੰ ਸਰੇਆਮ ਹੋਏ ਜੇ ਨਹੀਂ ਦੇਖਣੇ ਪੈਂਦੇ।
ਬੱਚਿਆਂ ਨਾਲ ਕੁਝ ਗੱਲਾਂ ਬਾਤਾਂ ਕਰਨ ਤੋਂ ਬਾਅਦ ਬੱਚਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ ਅਤੇ ਇਹ ਸੀ ਸਾਡਾ ਐਤਵਾਰ ਦਾ ਦਿਨ, ਜੋ ਕਿ ਅਸੀਂ ਪਿੰਗਲਵਾੜੇ ਦੇ ਵਿੱਚ ਬਿਤਾਇਆ। ਧੰਨਵਾਦ ਜੀ।